ਸਰਦਾਰ ਐਸਪੀ ਸਿੰਘੁਰਾਇ ਜੀ ਦੀ ਅਗਵਾਈ ਹੇਠ ਆਏ ਆ ਮੇਰੇ ਨਾਲ ਸਰਦਾਰ ਸੁਖਿੰਦਰ ਸਿੰਘ ਹੀਰ ਨੇ ਜੋ ਪੰਜਾਬ ਪ੍ਰਧਾਨਨੀਆ ਟਰਸਟ ਦੇ ਅਸੀਂ ਨਾਲਾ ਖੇਤਰ ਨਾਲ ਸੰਬੰਧਤ ਮਧੂ ਸ਼ਾਂਗਾ ਪਿੰਡੋਂ ਉੱਥੋਂ ਦਾ ਨੌਜਵਾਨ ਸੀ 29 ਸਾਲਾ ਵਿਕਰਮਜੀਤ ਸਿੰਘ ਜੀ ਦੀ ਬੀਤੀ ਇੱਕ ਦਸਤ ਨੂੰ ਦਬਾਈ ਚ ਕੁਝ ਕਾਰਨਾ ਕਰਕੇ ਮੌਤ ਹੋ ਗਈ ਸੀ ਉਹਦੀ ਡੈੱਡ ਬਾਡੀ ਲੈਣ ਲਈ ਇੱਥੇ ਆਏ ਆ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੱਖ-ਵੱਖ ਇਲਾਕੇ ਦੀਆਂ ਸ਼ਖਸੀਅਤਾਂ ਰਾਈ ਵੀ ਉਹ ਪਤਾ ਲੱਗਾ ਸੀਗਾ ਵੀ ਉਹ ਕੰਪਨੀ ਜਿਹੜੀ ਉਹ ਇਨਕਾਰੀ ਆ ਉਹ ਭੇਜਣ ਤੋਂ ਡੈੱਡ ਬੋਡੀ ਤੋਂ ਉਹਨਾਂ ਨੇ ਮਨਾ ਕਰਤਾ ਜਿਸ ਤੋਂ ਬਾਅਦ ਅਬਰਾਏ ਸਾਹਿਬ ਨਾਲ ਜਦੋਂ ਸਾਡਾ ਸੰਪਰਕ ਹੋਇਆ ਉਹਨਾਂ ਨੇ ਉੱਥੇ ਭਾਰਤੀ ਐਮਬੈਸੀ ਜਿਹੜੀ ਆ ਉਹਦੇ ਨਾਲ ਸੰਪਰਕ ਕਰਕੇ ਉਸ ਕੰਪਨੀ ਦੀ ਜ਼ਿੰਮੇਵਾਰੀ ਫਿਕਸ ਕੀਤੀ ਕਿ ਤੁਸੀਂ ਇਹ ਡੈੱਡ ਬੋਡੀ ਜ਼ਰੂਰ ਭੇਜੋ ਆਪਣੇ ਤਾਂ ਉਹ ਫਿਰ ਉਹ ਕੰਪਨੀ ਨੇ ਸਾਰੀ ਕਾਗਜ਼ੀ ਕਾਰਵਾਈ ਕਰਨ ਅਪਰੰਤ ਕੰਪਨੀ ਨੇ ਦੇ ਸਹਿਯੋਗ ਨਾਲ ਤੇ ਭਾਰਤੀ ਦੂਤਾਂਵਾਸਤੇ ਸਹਿਯੋਗ ਨਾਲ ਟਰੱਸਟ ਰਿਗਿਡ ਬੋਡੀ ਆ ਜਿੱਥੇ ਭੇਜੀ ਆ ਤੇ ਅਸੀਂ ਪਰਿਵਾਰ ਨੂੰ ਮਤਲਬ ਹੈਂਡਓਵਰ ਕਰਨਾ ਹੈ ਇੱਥੇ ਹੁਣ ਤੱਕ ਜਿਹੜਾ ਬਰਾਇ ਸਾਹਿਬ ਦੇ ਯਤਨਾਂ ਨਾਲ ਇਹ ਵਾਲੀ ਵਿੱਚ ਬੋਡੀ ਪਾਕੀ 371 ਮ੍ਰਿਤਕ ਦੇ ਹਨ ਜਿਹੜੀਆਂ ਭਾਰਤ ਪੰਚਾਇਆ ਜਾ ਚੁੱਕੀਆਂ ਤੇ ਆਉਣ ਵਾਲੇ ਦਿਨਾਂ ਵਿੱਚ ਉੱਥੇ ਪਤਾ ਲੱਗਾ ਭਾਜੀ ਨੇ ਦੱਸਿਆ ਸਾਨੂੰ ਕਿ 6 ਤੋਂ 7 ਵੱਖ-ਵੱਖ ਥਾਵਾਂ ਦੀਆਂ ਵਿਾਰਸ ਜਿਹਨਾਂ ਦੇ ਅਜੇ ਵਾਰਸਾਂ ਨੂੰ ਪਤਾ ਵੀ ਨਹੀਂ ਆ ਉਹ ਵੀ ਡੈੱਡ ਬੋਡੀਆਂ ਹੈਗੀਆਂ ਜਿਹੜੀਆਂ ਜਲਦੀ ਭਾਰਤ ਲਿਆਂਦੀਆਂ ਜਾਣਗੀਆਂ ਤੇ ਇੱਕ ਮਰਤਕ ਦੇ ਦਾ ਉੱਥੇ ਹੀ ਸੰਸਕਾਰ ਕਰ ਦਿੱਤਾ ਗਿਆ ਹੈ ਪਿੰਡ ਦੀ ਪੰਚਾਇਤ ਨੇ ਉੱਥੇ ਲਿਖ ਕੇ ਦਿੱਤਾ ਸੀ ਵੀ ਉਹਦੇ ਵਾਰਸ ਨਹੀਂ ਹੈਗੇ ਤੇ ਇੱਥੇ ਨਹੀਂ ਲਿਆਂਦਾ ਜਾ ਸਕਦਾ ਇਸ ਕਾਰਨ ਸਾਡਾ ਛੋਟਾ ਬੇਟਾ ਬੇਕਰਮਜੀਤ ਸਿੰਘ ਪਿੰਡ ਮਦੂਸ਼ਾਂਗੇ ਜੋ ਆਪਣੀ ਰੋਜੀ ਰੋਟੀ ਵਾਸਤੇ ਵਿਦੇਸ਼ ਵਿੱਚ ਗਿਆ ਸੀਗਾ ਕੁਝ ਹੋਣੀ ਨੇ ਉੱਥੇ ਘੇਰ ਲਿਆ ਤੇ ਉਹਦੇ ਉਹਦੀ 40 ਦਿਨ ਹੋ ਕੇ ਡੈਥ ਹੋਈ ਨੂੰ 1 ਅਗਸ ਨੂੰ ਉੱਥੇ ਉਹਦੀ ਡੈਥ ਹੋਈ ਤੇ ਅੱਜ ਅਸੀਂ ਮੈਂ ਤੇ ਮੇਰੀ ਸਾਰੀ ਟੀਮ ਅੱਜ ਕੈਬਨਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਰ ਜੀ ਨੇ ਵੀ ਆਉਣਾ ਸੀਗਾ ਪਰ ਕੁੁਰਜੇਮਾਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਨੇ ਮੇਰੀ ਦਾਸ ਦੀ ਡਿਊਟੀ ਲਈ ਵੀ ਤੁਸੀਂ ਜਾਓ ਤੇ ਮੇਰੇ ਨਾਲ ਸਾਡੇ ਸੁਖਿੰਦਰ ਹੇਰ ਜੀ ਐਸ ਪੀ ਅਬਰਾਈ ਦੀ ਟੀਮ ਉਹ ਵੀ ਮੇਰੇ ਨਾਲ ਮੌਜੂਦ ਆ ਤੇ ਅੱਜ ਉਹਦੀ ਡੈੱਡ ਬੋਡੀ ਆ ਰਹੀ ਏਅਰਪੋਰਟ ਤੇ ਅਸੀਂ ਉਹ ਡੈੱਡ ਬੋਡੀ ਲੈਣ ਵਾਸਤੇ ਆਏ ਆ ਤੇ ਸਾਰੀ ਟੀਮ ਨਾਲ ਆ ਰਿਹਾ ਤੇ ਮੈਂ ਅਬਰਾਈ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬੱਚੇ ਦੀ ਘਰ ਦੀ ਹਾਲਤ ਬਹੁਤ ਤਰਸਜੋ ਗਿਆ ਤੇ ਕਿਰਪਾ ਕਰਕੇ ਉਹਦੀ ਮਾਤਾ ਦੀ مالی ਸਹਾਇਤਾ ਕੀਤੀ ਜਾਵੇ ਉਹਦੀ ਪੈਨਸ਼ਨ ਲਈ ਜਾਵੇ ਕਿਉਂਕਿ ਚਲੋ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ ਬਾਕੀ ਅਸੀਂ ਆਪਣੇ ਵੱਲੋਂ ਪੂਰੇ ਨਗਰ ਵੱਲੋਂ ਜੋ ਪਿੰਡ ਦੀ ਗਵਾਈ ਕਰਦਾ ਸਾਡਾ ਛੋਟਾ ਵੀ ਜਗਰੂਪ ਜੀ ਵੱਲੋਂ ਪੂਰੇ ਨਗਰ ਵੱਲੋਂ ਅਸੀਂ ਆਪਣੇ ਐਸਪੀ ਅਬਰਾਈ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਹਰ ਟਾਈਮ ਪੰਜਾਬ ਦੀ ਔਖੀ ਘੜੀ ਦੇ ਵਿੱਚ ਸਾਡੇ ਨਾਲ ਖੜੂnde ਨੇ ਅਬਰਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਦਿਲੋਂ ਸਲੂਟ ਆ ਇਹੋ ਜੀ ਸ਼ਕਸ਼ੀਤ